ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਸਮਾਲਸਰ ਤੋਂ ਇੱਕ ਸੜਕ ਲੰਡਿਆਂ ਪਿੰਡ ਲੰਡੇ ਪਿੰਡ ਵਿੱਚ ਦੀ ਅੱਗੇ ਭਲੂਰ ਨੂੰ ਆਉਂਦੀ ਹੈ, ਉਸ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਘਰ ਆ। ਇੱਥੇ ਇਹ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤੁਸੀਂ ਪਸ਼ੂ ਇੱਥੇ ਘਰੇ ਬਾਈ ਹੋਰਾਂ ਦੇ ਰੱਖੇ ਦੇਖ ਸਕਦੇ ਹੋ। ਕਾਫੀ ਸਾਰੇ ਨਗ ਬਾਈ ਹੋਰੀ ਸੰਭਾਲਦੇ ਆ, ਮਗਰ ਕੱਟੀਆਂ ਝੋਟੀਆਂ ਵੀ ਤਿਆਰ ਕਰਦੇ ਆ। ਤੁਸੀਂ ਦੇਖੋਗੇ ਜਿੰਨੀਆਂ ਮੱਝਾਂ ਓਨੇ ਹੀ ਲਗਭਗ ਕੱਟੀਆਂ ਜਾਂ ਕੱਟੇ ਇੱਥੇ ਜਿਹੜੇ ਛੋਟੇ ਬੱਚੇ ਵੱਛੀਆਂ ਵੱਛੇ ਉਹ ਵੀ ਬਾਈ ਹੋਰਾਂ ਕੋਲ ਨਾਲ ਹੈਗੇ ਆ। ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ। ਇਹ ਮੱਝ ਵਿਕਰੀ ਵਾਸਤੇ ਹੈ, ਸੂਣ ਦੇ ਨੇੜ ਹੈ। ਡਿਟੇਲ ਬਾਈ ਤੋਂ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਰੇਟ ਵੀਡੀਓ 'ਚ ਹੀ ਹੋਊਗਾ, ਚੰਗੀ ਲੱਗੂ ਜਿਹਨੂੰ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਤੁਸੀਂ ਦੇਖਣਾ ਹੈ, ਤੁਹਾਡਾ ਹੱਕ ਹੈ। ਆਓ ਬਾਈ ਤੋਂ ਇਹਦੇ ਬਾਰੇ ਬੇਸਿਕ ਇਨਫੋਰਮੇਸ਼ਨ ਲੈਂਦੇ ਹਾਂ, ਫਿਰ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਸਤਿ ਸ੍ਰੀ ਅਕਾਲ ਬਾਈ, ਨਾਮ ਦੱਸੀ ਵੀਰ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਰਾਜਵੀਰ ਸਿੰਘ।
ਰਾਜਵੀਰ ਬਾਈ, ਅੱਜ ਇੱਕ ਇਹ ਮੱਝ ਆਪਾਂ ਵੇਚਣ ਲੱਗੇ ਆ, ਘਰ ਦੀ ਮੱਝ ਆਪਣੀ ਇਹ, ਕਿੰਨਵਾਂ ਸੂਆ ਸੂਣਾ ਨੇ,
ਹਾਂਜੀ ਹਾਂਜੀ ਬਈ ਘਰ। ਇਹ ਤੀਜਾ ਸੂਆ ਸੂਣਾ।
ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ ਕੋਈ?
ਇਹ ਕੱਲ ਨੂੰ ਦਿਨ ਪੂਰੇ ਆ, ਉੱਤੇ ਪੰਜ ਛੇ ਲਿਜਾ ਸਕਦਾ।
ਠੀਕ ਹੈ, ਯਾਨੀ ਹਜੇ ਹਫਤਾ ਕਾ ਮੰਨ ਕੇ ਚੱਲੀਏ ਲੈ ਸਕਦੀ ਹੈ।
ਹਾਂ ਹਾਂ।
ਦੁੱਧ ਬਾਈ ਪਿਛਲੇ ਸੂਏ ਚ ਕਿੰਨਾ ਕੁ ਚੋਇਆ?
ਦੁੱਧ ਪਿਛਲੇ ਸੂਏ ਬਈ ਸੋਲਾਂ ਲੀਟਰ ਦਿੱਤਾ।
ਸੋਲਾਂ ਲੀਟਰ ਦੁੱਧ ਸੀਗਾ ਪਿਛਲੇ ਸੂਏ।
ਐਤਕੀ ਉਦੋਂ ਵਧੂ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ?
ਰੇਟ ਬਈ ਇਹਦਾ ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ।
ਹਾਂ।
ਖੁੱਲ ਗਏ ਬਾਈ ਇਹਨੂੰ। ਦੋਸਤੋ ਰੇਟ ਇੱਕ ਲੱਖ ਚਾਲੀ ਹਜ਼ਾਰ, ਪਿਛਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ। ਹਵਾਨਾ ਬੜਾ ਚੰਗਾ, ਢਾਂਚਾ ਵੀ ਚੰਗਾ, ਪਰ ਇਹ ਬਾਈ ਹੋਰੀ ਖੇਤ ਦੇ ਵਿੱਚ ਬਿਲਡਿੰਗ ਬਣਾ ਰਹੇ ਆ, ਜਿਹਦੇ ਕਰਕੇ ਕਈ ਵਾਰ ਹੋ ਸਕਦਾ ਵੀ ਪਿਛਲੀ ਵਾਰ ਜਿੰਨੀ ਸੰਭੀ ਨਾ ਹੋਵੇ, ਪਰ ਤਿਆਰੀ ਬੜੀ ਚੰਗੀ ਹੈ, ਹਵਾਨਾ ਬਹੁਤ ਸੋਹਣਾ। ਤੁਸੀਂ ਇਹ ਤੁਰਦੀ ਮੱਝ ਦੇਖ ਲਿਓ ਜੀ। ਪਸ਼ੂ ਬਹੁਤ ਸਾਰੇ ਬਾਈ ਹੋਰੀ ਰੱਖਦੇ ਆ ਦੋਸਤੋ, ਤੇ ਇੱਥੇ ਤੁਹਾਨੂੰ ਨਗ ਜਿਹੜੇ ਖੜੇ ਉਹਨਾਂ ਤੋਂ ਵੀ ਅੰਦਾਜ਼ਾ ਹੋਊਗਾ। ਸੋ ਇੱਕ ਹੀ ਨਗ ਇਹਨਾਂ ਨੇ ਵੇਚਣਾ ਸੀ ਤੇ ਇੱਕ ਲੱਖ ਚਾਲੀ ਹਜ਼ਾਰ ਰੇਟ ਹੈ। ਵਿਖਾਵਾ ਬੜਾ ਚੰਗਾ ਹਵਾਨੇ ਦਾ ਦੋਸਤੋ ਮੱਝ ਦਾ, ਪਛਾਣ ਨੂੰ ਬਹੁਤ ਸੋਹਣਾ ਹਵਾਨਾ ਦਿਖਾਉਂਦੀ ਹੈ। ਢਾਂਚਾ ਤੁਸੀਂ ਦੇਖ ਲਓ, ਸਿੰਗ ਥੋੜੇ ਇਹਦੇ ਖੁੱਲੇ ਹੋ ਕੇ ਮੁੜੇ ਵੇ ਆ, ਉਹ ਤੁਹਾਡੇ ਸਾਹਮਣੇ ਹੈ। ਇਸ ਤਰ੍ਹਾਂ ਦੀ ਸ਼ੇਪ ਇਹਦੇ ਸਿੰਗਾਂ ਦੀ ਹੈ। ਇੱਕ ਲੱਖ ਤੇ ਚਾਲੀ ਹਜ਼ਾਰ ਇਹਦਾ ਰੇਟ, ਗਾਵਾਂ ਵਾਂਗੂ ਪਛਾਣ ਨੂੰ ਹਵਾਨਾ ਹੈ। ਬਾਈ ਫੇਰ ਮੋੜਾਂਗੇ ਇੱਕ ਵਾਰ ਆਪਾਂ ਇਹਨੂੰ, ਫਿਰ ਇੱਕ ਗੇੜਾ ਹੋਰ ਦੋਸਤੋ ਕਢਾ ਦਿੰਨੇ ਆਪਾਂ ਤਾਂ ਕਿ ਤੁਹਾਨੂੰ ਕਲੀਅਰ ਸਮਝ ਆ ਜੇ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ, ਹਵਾਨਾ ਇਕੱਲਾ ਪਿੱਛੇ ਨਹੀਂ, ਅੱਗੋਂ ਵੀ ਹਵਾਨਾ ਚੰਗਾ ਹੈ, ਬਿਲਕੁਲ ਪਤਲੀ ਪੂਛ ਮੁੱਢ ਦੇ ਵਿੱਚੋਂ। ਲੈ ਆਓ ਵੀਰੇ ਵਾਪਸ। ਸੋ ਦੱਸੋ, ਕਿਉਂਕਿ ਮਿਸਤਰੀ ਦਾ ਕੰਮ ਚੱਲੀ ਜਾਂਦਾ ਬਾਈ ਜੀ ਹੋਰਾਂ ਕੋਲ, ਉਹਦੇ ਕਰਕੇ ਜਿੱਦਾਂ ਦੀ ਜਗ੍ਹਾ ਸੀ ਅਸੀਂ ਉਸੇ ਹਿਸਾਬ ਤੇ ਤੋਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਕੋਲੋਂ ਆ ਕੇ ਉਹਨੇ ਪਾਸ ਕਰ ਲੈਣੀ ਹੈ, ਦੇਖ ਲੈਣਾ। ਸੋ ਫੇਰ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਰੁੱਖ ਹੈ।
ਸੋ ਇਹ ਮੱਝ ਵਿਕਰੀ ਵਾਸਤੇ ਹੈ। ਜਦੋਂ ਖੜੂਗੀ ਉਦੋਂ ਵੀ ਹਵਾਨਾ ਇਹ ਨਹੀਂ ਵੀ ਕੱਲਾ ਤੁਰਦੀ ਦਿਖਾਊਗੀ। ਤੁਸੀਂ ਦੇਖਿਓ ਹਵਾਨਾ, ਬਾਈ ਨੂੰ ਕਵਾਂਗੇ ਪੂਛ ਫੜੂਗਾ ਤੇ ਬਾਈ ਇਹਦੀ ਪੂਛ ਫੜੀ ਮਾੜੀ ਜੀ। ਸੋ ਦੇਖੋ ਇਹਦਾ ਹਵਾਨਾ, ਸੋ ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ ਮੱਝ ਦਾ, ਬੜਾ ਚੰਗਾ ਹਵਾਨਾ ਦਿਸਦਾ। ਥਣ ਸੋਹਣੇ ਹੱਥੀਂ ਚੁਆਈ ਵਾਲੇ ਆ। ਛੱਡ ਦੇ ਬਈ ਪੂਛ, ਛੱਡ ਦਿਓ, ਕੋਈ ਗੱਲ ਨੀ। ਪਿਛਾਂਹ ਨੂੰ ਵੀ ਹਵਾਨਾ ਚੰਗਾ, ਅੱਗੋਂ ਦੀ ਵੀ ਹਵਾਨਾ ਸੋਹਣਾ ਦਿੰਦਾ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।